ਸਤਿ ਸ਼੍ਰੀ ਅਕਾਲ ਜੀ, welcome to Nimrat Creation। ਅੱਜ ਦੀ ਵੀਡੀਓ ਲੈ ਕੇ ਆਏ, ਅੱਜ ਤੁਹਾਡੇ ਲਈ ਆਪਣੇ ਰੈਡੀ ਕਰਾਏ ਹੋਏ ਸੂਟ ਲੈ ਕੇ ਆਏ ਹਾਂ ਜੀ ਆਪਾਂ। ਸਾਰੇ ਹੈਂਡ ਵਰਕ ਦੇ ਵਿੱਚ ਜਿਹੜੀ ਕਲੈਕਸ਼ਨ ਮੈਂ ਆਪ ਰੈਡੀ ਕਰਾਉਣੀ ਹੈ, ਉਹ ਵਾਲੇ ਸੂਟ ਲੈ ਕੇ ਆਏ ਜੀ ਆਪਾਂ। ਤੇ ਪ੍ਰਾਈਸ ਮੈਂ ਸਾਰੇ ਸੂਟਾਂ ਦੇ ਨਾਲ ਦੀ ਨਾਲ ਦੱਸੀ ਜਾਣੇ, ਕਿਉਂਕਿ ਕਈ ਸੂਟ ਵਿਦਆਊਟ ਦੁਪੱਟਾ ਨਾਲ, ਹਜੇ ਦੁਪੱਟੇ ਆਪਾਂ ਰੈਡੀ ਨਹੀਂ ਕਰੇ ਤੇ ਤੁਹਾਡੀ ਚੋਇਸ ਦੇ ਅਕੋਰਡਿੰਗ ਰੈਡੀ ਕਰ ਦਾਂਗੇ। ਬਾਕੀ ਕਈ ਸੂਟ ਦੁਪੱਟੇ ਦੇ ਨਾਲ ਵੀ ਰੈਡੀ ਕੀਤੇ ਹੋਏ ਆ ਤੇ ਪ੍ਰਾਈਸ ਹਰੇਕ ਸੂਟ ਦੇ ਜਿਵੇਂ ਅਲੱਗ-ਅਲੱਗ ਹੀ ਹੈ, ਉਹ ਮੈਂ ਨਾਲ ਦੀ ਨਾਲ ਦੱਸੀ ਜਾਣੇ ਆ। ਬਸ ਤੁਸੀਂ ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਆ ਕਰੋ। ਜਿਨ੍ਹਾਂ ਨੇ ਚੈਨਲ ਸਬਸਕ੍ਰਾਈਬ ਨਹੀਂ ਕਰਿਆ, ਸਭ ਤੋਂ ਪਹਿਲਾਂ ਮੇਰਾ ਚੈਨਲ ਸਬਸਕ੍ਰਾਈਬ ਕਰ ਲਓ। ਡੇਲੀ ਮਾਰਨਿੰਗ ਦੇ ਵਿੱਚ ਆਪਾਂ ਵੀਡੀਓ ਲੈ ਕੇ ਆਉਂਦੇ ਹਾਂ ਜੀ, 9:30, 9:30 ਦੇ ਵਿੱਚ ਵਿੱਚ ਮੈਂ ਵੀਡੀਓ ਪੋਸਟ ਕਰ ਦਿੰਦੀ ਹਾਂ ਡੇਲੀ। ਜੇ ਤੁਸੀਂ ਚੈਨਲ ਸਬਸਕ੍ਰਾਈਬ ਕਰਿਆ ਹੋਊਗਾ ਤਾਂ ਤੁਹਾਡਾ ਕੋਈ ਵੀ ਸੂਟ ਦੇਖਣ ਤੋਂ ਮਿਸ ਨਹੀਂ ਹੋਊਗਾ ਜੀ। ਤੇ ਬਾਕੀ ਜਿਨ੍ਹਾਂ ਨੇ ਪ੍ਰੋਪਰ ਰੈਡੀ ਕਰਾ ਕੇ ਵੀ ਸੂਟ ਮੰਗਾਉਣੇ ਹੁੰਦੇ ਆ ਤਾਂ ਵੀ ਮੰਗਾ ਸਕਦੇ, ਜਿਵੇਂ ਸਟਿਚ ਕਰਾ ਕੇ, ਅਨਸਟਿਚ ਜਿਵੇਂ ਦਿਖਾਈਦਾ ਵੀਡੀਓ ਦੇ ਵਿੱਚ ਉਵੇਂ ਮੰਗਾਉਣਾ ਤਾਂ ਵੀ ਤੁਸੀਂ ਮੰਗਾ ਸਕਦੇ ਹੋ। ਤੇ ਬੁਕਿੰਗ ਲਈ ਨੰਬਰ ਹੈ ਜੀ ਮੇਰਾ 8146580803, 8146580803। ਇਸ ਸਾਈਡ ਸਕਰੀਨ ਤੇ ਜਿਹੜਾ ਨੰਬਰ ਮੈਂਸ਼ਨ ਹੈ, ਇਹੀ ਨੰਬਰ ਹੈ। ਇਸੇ ਨੰਬਰ ਤੇ ਤੁਸੀਂ ਆਪਣੇ ਸੂਟ ਦੀ ਬੁਕਿੰਗ ਕਰਾਉਣੀ ਹੁੰਦੀ ਹੈ ਤੇ ਇਸੇ ਨੰਬਰ ਤੇ ਤੁਸੀਂ ਮੈਨੂੰ ਪੇਮੈਂਟ ਕਰਨੀ ਹੁੰਦੀ ਹੈ ਜੀ। ਪੇਮੈਂਟ ਆਨਲਾਈਨ ਹੀ ਪਾਉਣੀ ਹੁੰਦੀ ਹੈ, ਕੈਸ਼ ਔਨ ਡਿਲੀਵਰੀ the option ਨਹੀਂ ਹੈਗੀ। ਬਾਕੀ ਜਿਨ੍ਹਾਂ ਨੇ ਸ਼ਾਪ ਤੇ ਆ ਕੇ ਪਰਚੇਸਿੰਗ ਕਰਨੀ ਹੈ, ਜਦ ਮਰਜ਼ੀ ਮੰਡੇ ਟੂ ਸੈਟਰਡੇ ਤੁਸੀਂ ਸ਼ਾਪ ਤੇ ਆ ਸਕਦੇ ਹੋ ਜੀ, ਸੰਡੇ ਸਾਡਾ ਕਲੋਜ਼ ਹੁੰਦਾ। ਤੇ ਬੜੀ ਪਿਆਰੀ ਕਲੈਕਸ਼ਨ ਹੈ ਜੀ ਅੱਜ ਦੀ। ਤੇ ਕੋਰੀਅਰ ਚਾਰਜਿਸ ਮੈਂ ਤੁਹਾਨੂੰ ਦੱਸਣੇ ਸੀਗੇ ਵੀ ਉਹ ਅਲੱਗ ਤੋਂ ਹੁੰਦੇ ਆ, ਉਹ ਵਿੱਚ ਇਨਕਲੂਡ ਨਹੀਂ ਹੁੰਦੇ, ਉਹ ਅਲੱਗ ਤੋਂ ਹੁੰਦੇ ਆ। ਜਦੋਂ ਤੁਸੀਂ ਸੂਟ ਦੀ ਬੁਕਿੰਗ ਕਰਾਉਂਦੇ ਹੋ, ਪੇਮੈਂਟ ਕਰਦੇ ਹੋ, ਨਾਲ ਦੀ ਨਾਲ ਆਪਣਾ ਐਡਰੈਸ ਭੇਜ ਕੇ ਕੋਰੀਅਰ ਚਾਰਜਿਸ ਪੁੱਛ ਲਿਆ ਕਰੋ ਵੀ ਕਿੰਨੇ ਹੋਣਗੇ। ਤੇ ਦੇਖਦੇ ਹਾਂ ਜੀ ਅੱਜ ਦਾ ਪਹਿਲਾ ਸੂਟ। ਇਹ ਦੇਖੋ, ਬੜਾ ਸੋਹਣਾ ਬਾਂਦਨੀ ਪ੍ਰਿੰਟ ਦੇ ਵਿੱਚ ਹੈ, ਬੜਾ ਪਿਆਰਾ ਜਿਹਾ ਪਿੰਕ ਜਿਹਾ ਕਲਰ ਹੈ। ਇਹ ਮੈਂ ਬੰਦ ਤੁਹਾਨੂੰ ਤਾਂ ਦਿਖਾ ਰਹੀ ਹਾਂ ਕਿਉਂਕਿ ਜਦੋਂ ਖੁੱਲਦਾ ਸੂਟ ਫਿਰ ਥੋੜਾ ਜਿਹਾ ਕਲਰ ਦਾ ਫਰਕ ਪੈ ਜਾਂਦਾ ਲਾਈਟ ਦੇ ਹਿਸਾਬ ਦੇ ਨਾਲ। ਤੇ ਬਹੁਤ ਪਿਆਰਾ ਆਲ ਓਵਰ ਸੂਟ ਹੈ ਜੀ, ਬਿਲਕੁਲ ਪਿਓਰ ਟਿਸ਼ੂ ਦੇ ਵਿੱਚ, ਜਿਹੜਾ ਬਿਲਕੁਲ ਪਿਓਰ ਟਿਸ਼ੂ ਹੁੰਦਾ, ਸੌਫਟ ਦੇ ਵਿੱਚ, ਕੋਈ ਚੁੱਭਣ ਵਾਲਾ ਨਹੀਂ ਹੈਗਾ। ਇਹ ਪੂਰੀ 5 ਮੀਟਰ ਦੀ ਕੱਟ ਹੈ ਜੀ ਸੂਟ ਦੀ, ਪੂਰੇ 5 ਮੀਟਰ ਦੇ ਵਿੱਚ ਸੂਟ ਹੈ, ਵਿਦਆਊਟ ਦੁਪੱਟਾ। ਇਹਦੇ ਤੇ ਕਰਾਇਆ ਆਪਾਂ ਹੈਂਡ ਵਰਕ, ਦੇਖੋ ਸਾਰਾ ਹੱਥ ਦਾ ਕੰਮ ਹੋਇਆ ਇਹਦੇ ਵਿੱਚ, ਕੋਈ ਲੈਂਥ ਦੀ ਦਿੱਕਤ ਨਹੀਂ ਆਉਣੀ ਹੈਗੀ ਕਿਉਂਕਿ ਨੈਕ ਨਹੀਂ ਬਣੀ ਹੋਈ। ਬਹੁਤ ਪਿਆਰਾ ਬਰੀਕੀ ਕੰਮ ਇਹਦੇ ਤੇ ਹੋਇਆ ਤੇ ਕਿੰਨਾ ਪਿਆਰਾ ਦੇਖੋ ਘੇਰਾ ਬਣਿਆ ਹੋਇਆ ਨੀਚੇ। ਬਹੁਤ ਸੋਹਣਾ ਸਰਦਾਰੀ ਸੂਟ, ਥੋੜਾ ਲਾਈਟ ਕਲਰ ਦੇ ਵਿੱਚ ਰੱਖਿਆ ਕਿਉਂਕਿ ਤੁਹਾਡੀ ਏਜ ਦੇ ਅਕੋਰਡਿੰਗ ਜਾਂ ਫਿਰ ਤੁਸੀਂ ਥੋੜਾ ਲਾਈਟ ਕਲਰ ਪਸੰਦ ਹੁੰਦਾ, ਉਹਦੇ ਅਕੋਰਡਿੰਗ ਤੁਸੀਂ ਇਹ ਵਾਲਾ ਸੂਟ ਲੈ ਸਕਦੇ ਹੋ ਜੀ। ਤੇ ਇਹਦੀਆਂ ਸਲੀਵਸ ਤੇ ਵੀ ਵਰਕ ਹੈ, ਸਲੀਵਸ ਤੇ ਹਲਕਾ ਜਿਹਾ ਦੇਖੋ ਲਾਈਨ ਬਣਾ ਕੇ ਤੇ ਹਲਕਾ ਜਿਹਾ ਫਲਾਵਰ ਬਣਿਆ ਹੋਇਆ, ਸਾਰਾ ਹੈਂਡ ਵਰਕ ਦੇ ਵਿੱਚ ਆਲ ਓਵਰ ਸੂਟ ਹੈ। ਇਹ ਪਿੰਕ ਜਿਹਾ ਕਲਰ ਹੈ, ਬੜਾ ਸੋਹਣਾ ਲਾਈਟ ਪਿੰਕ। ਇਹ ਦੇਖੋ ਕਿੰਨਾ ਪਿਆਰਾ ਸੂਟ ਹੈ, ਇਹ ਸਾਰਾ ਹੈਂਡ ਵਰਕ ਤੇ ਬਣਿਆ, ਪਿਓਰ ਟਿਸ਼ੂ ਤੇ ਬਾਂਦਨੀ ਪ੍ਰਿੰਟ ਦੇ ਵਿੱਚ।
ਤੇ ਵਿਦਆਊਟ ਦੁਪੱਟਾ ਸੂਟ ਹੈ ਜੀ, 4000 ਪ੍ਰਾਈਸ ਹੈ, 4000 ਪ੍ਰਾਈਸ ਦੇ ਨਾਲ ਆਪਣਾ ਅੱਜ ਦਾ ਇਹ ਸੂਟ। ਬਾਕੀ ਜਿਨ੍ਹਾਂ ਨੇ ਐਵੇਂ ਬਿਨਾਂ ਦੁਪੱਟੇ ਤੋਂ ਲੈਣਾ, ਤੁਸੀਂ ਬਿਨਾਂ ਦੁਪੱਟੇ ਤੋਂ ਵੀ ਲੈ ਸਕਦੇ ਹੋ ਇਹ ਵਾਲੇ ਸੂਟ ਨੂੰ। ਬਾਕੀ ਜਿਨ੍ਹਾਂ ਨੇ ਨਾਲ ਦੁਪੱਟਾ ਡਾਈ ਕਰਾ ਕੇ ਪ੍ਰੋਪਰ ਇਹਦੀ ਫਿਨਿਸ਼ਿੰਗ ਕਰਾਂਗੇ, ਦੁਪੱਟਾ ਨਾਲ ਪਲੇਨ ਕਰਵਾ ਕੇ ਤੇ ਹਲਕੀ ਜਿਹੀ ਗੋਲਡਨ ਕਲਰ, ਜਿਹੜੇ ਕਲਰ ਦਾ ਵਰਕ ਹੋਇਆ ਉਸ ਕਲਰ ਦੀ ਕਿਨਾਰੀ ਲੱਗਣੀ ਹੈ ਜੀ। ਤੁਸੀਂ ਚੌੜਾ ਗੋਟਾ ਲਵਾਉਣਾ ਜਾਂ ਹਲਕਾ ਬਰੀਕ ਗੋਟਾ ਲਵਾਉਣਾ, ਉਹ ਤੁਹਾਡੀ ਚੋਇਸ ਹੈ ਜੀ ਵੀ ਤੁਸੀਂ ਕਿਵੇਂ ਦਾ ਨਾਲ ਦੁਪੱਟਾ, ਕਿਉਂਕਿ ਹਰ ਇੱਕ ਦੀ ਚੋਇਸ ਹੁੰਦੀ ਹੈ ਜੀ। ਕਿਸੇ ਨੇ ਚਨੌਨ ਦਾ ਦੁਪੱਟਾ ਲੈਣਾ, ਕਿਸੇ ਨੇ ਔਰਗੈਂਜ਼ਾ, ਤਾਂ ਕਰਕੇ ਵੀ ਇਹਨਾਂ ਨਾਲ ਥੋੜ੍ਹੇ ਜਿਹੇ ਦੁਪੱਟੇ ਆਪਾਂ ਰੈਡੀ ਨਹੀਂ ਕਰਵਾਏ। 4000 ਪ੍ਰਾਈਸ ਹੈ ਜੀ, ਵਿਦਆਊਟ ਦੁਪੱਟਾ ਸੂਟ ਅੱਜ ਦਾ ਆਪਣਾ ਇਹ ਪਹਿਲਾ ਸੂਟ ਹੈ। ਨੈਕਸਟ ਹੈਗਾ, ਹੁਣ ਇਹ ਮੈਂ ਲਾਈਟ ਕਲਰ ਦੇ ਵਿੱਚ ਦਿਖਾਇਆ, ਇਹਦੇ 'ਚ ਹੀ ਹੈਗਾ ਬੜਾ ਸੋਹਣਾ ਫਰੋਜ਼ੀ ਗ੍ਰੀਨ ਜਿਹਾ ਕਲਰ ਹੈ। ਪ੍ਰਿੰਟ ਸੇਮ ਹੈ, ਟਿਸ਼ੂ ਦੇ ਵਿੱਚ ਹੈ ਜੀ, ਪਿਓਰ ਟਿਸ਼ੂ ਦੇ ਵਿੱਚ। ਇਹ ਡਾਰਕ ਕਲਰ ਹੈ, ਇਸ ਤੇ ਵਰਕ ਵੀ ਆਪਾਂ ਡਾਰਕ ਰੱਖਿਆ। ਦੇਖੋ ਕਿੰਨਾ ਪਿਆਰਾ, ਬਹੁਤ ਸੋਹਣੀ ਨੈਕ ਬਣੀ ਹੈ ਇਹਦੀ, ਸਾਰਾ ਹੈਂਡ ਵਰਕ ਹੈ, ਵਿੱਚ ਧਾਗਾ ਯੂਜ਼ ਕੀਤਾ ਹੋਇਆ, ਸਾਰਾ ਹੱਥ ਦਾ ਕੰਮ ਹੋਇਆ ਤੇ ਸੈਂਟਰ ਪੈਨਲ ਡਿਜ਼ਾਈਨ ਦੇ ਨਾਲ ਦੇਖੋ ਕਿੰਨਾ ਪਿਆਰਾ। ਇਹ ਤਾਂ ਹੀ ਇਹਦਾ ਘੇਰਾ ਨਹੀਂ ਬਣਾਇਆ, ਇਹਦੀ ਨੈਕ ਬਣੀ ਹੈ ਜੀ, ਕਿਉਂਕਿ ਲੈਂਥ ਦੀ ਦਿੱਕਤ ਨਹੀਂ ਆਉਂਦੀ ਫਿਰ ਸਾਨੂੰ, ਕਿਉਂਕਿ ਕੀ ਪਤਾ ਕਿੰਨੀ ਲੈਂਥ ਕਰਾਉਣੀ ਹੈ ਕਿਹਨੇ। ਇਹ ਦੇਖੋ ਕਿੰਨਾ ਪਿਆਰਾ ਮਲਟੀ ਕਲਰ ਦੇ ਵਿੱਚ ਬਣਿਆ ਇਹ ਸੂਟ, ਬਹੁਤ ਸੋਹਣੀ ਲੁੱਕ ਹੈ ਜੀ ਇਹਦੀ। ਇਹਦੇ ਤੇ ਵੀ ਆਪਾਂ ਦੁਪੱਟਾ ਹਜੇ ਰੈਡੀ ਨਹੀਂ ਕਰਵਾਇਆ, ਦੁਪੱਟਾ ਤੁਹਾਡੀ ਚੋਇਸ ਦੇ ਅਕੋਰਡਿੰਗ ਰੈਡੀ ਕਰ ਸਕਦੇ ਹਾਂ। ਇਹ ਦੇਖੋ, ਇਹ ਸਲੀਵਸ ਤੇ ਆ ਜਾਣਾ ਜੀ ਵਰਕ, ਇਹ ਬਾਜੂ ਤੇ ਆ ਜਾਣਾ ਵਰਕ। ਦੁਪੱਟਾ ਤੁਸੀਂ ਆਪਣੀ ਚੋਇਸ ਦੇ ਅਕੋਰਡਿੰਗ ਦੱਸ ਸਕਦੇ ਹੋ ਵੀ ਕਿਵੇਂ ਦਾ ਕਰਾਉਣਾ, ਸੈਮੀ ਚਨੌਨ, ਪਿਓਰ ਚਨੌਨ, ਉਹ ਤੁਸੀਂ ਦੇਖ ਸਕਦੇ ਹੋ ਜੀ, ਜਾਂ ਟਿਸ਼ੂ 'ਚ ਵੀ ਆਉਂਦਾ ਦੁਪੱਟਾ, ਜਿਹੜਾ ਮਰਜ਼ੀ ਦੁਪੱਟਾ ਰੈਡੀ ਕਰਾ ਸਕਦੇ ਹੋ ਜੀ। ਪ੍ਰਾਈਸ ਹੈਗਾ 4000, 4000 ਪ੍ਰਾਈਸ ਦੇ ਨਾਲ। ਜਿਹੜੇ ਵਿਦਆਊਟ ਦੁਪੱਟਾ ਦਿਖਾਉਣੇ ਉਹਨਾਂ ਦਾ ਪ੍ਰਾਈਸ 4000 ਹੀ ਰਹਿਣਾ ਜੀ। ਇਹ ਟਿਸ਼ੂ 'ਚ ਸੀਗੇ, ਹੁਣ ਇੱਕ ਆਪਾਂ ਨੇ ਡਾਰਕ ਪ੍ਰੋਪਰ ਜਿਹੜਾ ਅਸਲੀ ਪਰਪਲ ਕਲਰ ਹੁੰਦਾ, ਕਿਉਂਕਿ ਪਰਪਲ 'ਚ ਵੀ ਬਹੁਤ ਟੋਨਸ ਆ ਗਈਆਂ, ਇਹ ਜਿਹੜਾ ਬਿਲਕੁਲ ਅਸਲੀ ਪਰਪਲ ਕਲਰ ਹੈ ਜੀ, ਉਹ ਸੂਟ ਰੈਡੀ ਕਰਾਇਆ ਆਪਾਂ ਕਰੇਪ ਤੇ। ਇਹ ਨੈਚੁਰਲ ਕਰੇਪ ਤੇ ਬਣਿਆ ਤੇ ਬੜਾ ਪਿਆਰਾ। ਇਹਦਾ ਵੀ ਆਪਾਂ ਨੈਕ ਬਣਾਇਆ, ਸੈਂਟਰ ਪੈਨਲ ਕਲੀ ਦੇ ਕੇ, ਇਹ ਵਿੱਚ ਸਾਰਾ ਵਰਕ, ਹੈਂਡ ਵਰਕ, ਦੇਖੋ ਕਿੰਨਾ ਸੋਹਣਾ, ਬਹੁਤ ਪਿਆਰਾ ਵਰਕ। ਇਹਦਾ ਵੀ ਆਪਾਂ ਘੇਰਾ ਨਹੀਂ ਬਣਾਇਆ ਕਿਉਂਕਿ ਲੈਂਥ ਦੀ ਦਿੱਕਤ ਹੋ ਜਾਂਦੀ ਹੈ। ਜਿਹਦਾ ਨੈਕ ਬਣਾਇਆ ਆਪਾਂ ਨੀਚੇ ਤੱਕ ਕਾਫੀ 45, 47 ਤੱਕ ਤੁਸੀਂ ਲੈਂਥ ਇਹਦੀ ਰੈਡੀ ਕਰ ਸਕਦੇ ਹੋ, ਘੱਟ ਜਿੰਨੀ ਮਰਜ਼ੀ ਕਰ ਲਓ ਇਹਦੀ। ਇਹ ਸਲੀਵ ਤੇ ਆ ਜਾ ਜੀ ਵਰਕ, ਬੜੀ ਸੋਹਣੀ ਵੇਲ ਬਣਾ ਕੇ ਬੂਟੀ ਬਣੀ ਹੋਈ ਹੈ। ਇਹ ਬਾਜੂ ਤੇ ਆ ਗਿਆ ਵਰਕ, ਬਹੁਤ ਪਿਆਰਾ ਪਰਪਲ ਕਲਰ ਦੇ ਵਿੱਚ।
4000 ਪ੍ਰਾਈਸ ਹੈ ਜੀ। ਇਹ ਬਿਨਾਂ ਦੁਪੱਟੇ ਤੋਂ ਤਿੰਨ ਸੂਟ ਮੈਂ ਤੁਹਾਨੂੰ ਦਿਖਾਏ ਆ। ਪ੍ਰਾਈਸ ਹੈਗਾ 4000, 4000 ਪ੍ਰਾਈਸ ਦੇ ਨਾਲ ਇਹ ਵਾਲੇ ਸੂਟ। ਨੈਕਸਟ ਸੂਟ ਦਿਖਾਉਂਦੇ ਆ। ਇਹ ਕਰੇਪ ਤੇ ਬਣਿਆ ਸੂਟ, ਬੜਾ ਸੋਹਣਾ ਪਿੰਕ ਪੀਚ ਜਿਹਾ ਕਲਰ ਹੈ। ਇਹ ਆਪਾਂ ਪਿੱਟਾ ਵਰਕ ਚ ਰੈਡੀ ਕੀਤਾ ਸੂਟ, ਆਲ ਓਵਰ ਸੂਟ ਹੈ ਜੀ। ਪੂਰੀ 5 ਮੀਟਰ ਦੀ ਕੱਟ ਹੋਊਗੀ ਸੂਟ ਦੀ ਤੇ ਵਰਕ ਦੇਖੋ ਕਿੰਨਾ ਡੀਸੈਂਟ ਵਰਕ ਇਹਦੇ ਤੇ ਕਰਵਾਇਆ ਆਪਾਂ। ਬੜਾ ਸੋਹਣਾ ਗੋਲਡਨ ਵਰਕ ਹੈ, ਪਿੱਟਾ ਵਰਕ। ਇਹਦੇ ਤੇ ਵੀ ਕੋਈ ਲੈਂਥ ਦਾ ਇਸ਼ੂ ਨਹੀਂ ਹੈਗਾ ਕਿਉਂਕਿ ਨੈਕ ਨਹੀਂ ਬਣੀ ਹੋਈ। ਘੇਰਾ ਦੇਖੋ ਕਿੰਨਾ ਸੋਹਣਾ ਘੇਰਾ ਬਣਿਆ ਇਹਦਾ। ਕਰੇਪ ਤੇ ਸੂਟ ਹੈ, ਬਹੁਤ ਸੋਹਣਾ ਘੇਰਾ, ਪੂਰੀ ਸ਼ਰਟ ਹੀ ਪੂਰੀ ਹੈਵੀ ਹੈ ਜੀ, ਬਹੁਤ ਸੋਹਣੀ। ਤੇ ਇਹਦੇ ਨਾਲ ਤੁਸੀਂ ਜਿਵੇਂ ਦੇ ਮਰਜ਼ੀ ਕੋਈ ਸਲਵਾਰ ਬਣਾਉਣੀ ਹੈ, ਗਰਾਰਾ, ਸ਼ਰਾਰਾ, ਪਲਾਜ਼ੋ, ਕੁਝ ਵੀ ਬਣਾਉਣਾ ਤੁਸੀਂ ਬਣਾ ਸਕਦੇ ਹੋ। ਇਹ ਸਲੀਵਸ ਤੇ ਆ ਗਿਆ ਜੀ ਵਰਕ, ਇਹ ਬਾਜੂ ਤੇ ਆ ਗਿਆ, ਵੇਲ ਦਿੱਤੀ ਹੋਈ ਹੈ ਤੇ ਵੇਲ ਹੈ, ਵਿੱਚ ਬੂਟੀ ਹੈ। ਕਲਰ ਬਹੁਤ ਸੋਹਣਾ ਇਹਦਾ ਸੂਟ ਦਾ। ਇਹ ਕਰੇਪ ਤੇ ਬਣਿਆ, ਪਿਓਰ ਕਰੇਪ ਤੇ। ਤੇ ਇਹਦੇ ਨਾਲ ਹੈਗਾ ਆਪਣੇ ਕੋਲ ਦੁਪੱਟਾ ਵੀ। ਦੁਪੱਟੇ ਤੇ ਦੇਖੋ ਆਪਾਂ ਫੋਰ ਸਾਈਡ ਉਵੇਂ ਵਰਕ ਕਰਾਇਆ, ਪੂਰਾ 2.5 ਮੀਟਰ ਦਾ ਦੁਪੱਟਾ ਹੋਊਗਾ ਔਰਗੈਂਜ਼ਾ 'ਚ। ਦੁਪੱਟੇ ਤੇ ਦੇਖੋ ਡਬਲ ਵਰਕ ਕਿੰਨਾ ਪਿਆਰਾ ਹੋਇਆ, ਫੋਰ ਸਾਈਡ ਸੇਮ ਵਰਕ ਹੈ ਤੇ ਕਾਰਨਰਸ ਤੇ ਪੱਲਿਆਂ ਤੇ ਦੇਖੋ ਫਲਾਵਰ ਦਿੱਤੇ ਹੋਏ ਆ, ਬਹੁਤ ਸੋਹਣੇ ਹੈਵੀ ਪੱਲੇ, ਵਿੱਚ ਵੀ ਸਾਰੇ ਦੇ ਵਿੱਚ ਬੂਟੀ ਹੈ। ਬੜਾ ਪਿਆਰਾ ਸੂਟ ਰੈਡੀ ਕਰਵਾਇਆ ਇਹ ਆਪਾਂ। ਇਹ ਤੁਸੀਂ ਇਹ ਵਾਲੇ ਡਿਜ਼ਾਈਨ ਕਿਸੇ ਹੋਰ ਕਲਰ ਤੇ ਵੀ ਕਰਾਉਣੇ ਆ ਜੀ, ਜਿਹੜੇ ਮਰਜ਼ੀ ਕਲਰ ਤੇ ਤੁਸੀਂ ਰੈਡੀ ਕਰਵਾ ਸਕਦੇ ਹੋ ਆਪਣੀ ਚੋਇਸ ਦੱਸ ਕੇ। 5000 ਪ੍ਰਾਈਸ ਹੈ ਜੀ, 5000 ਪ੍ਰਾਈਸ ਦੇ ਨਾਲ ਆਪਣਾ ਇਹ ਵਾਲਾ ਸੂਟ। ਇਹ ਸਾਰੇ ਮੈਂ ਸਿੰਗਲ ਸਿੰਗਲ ਡਿਜ਼ਾਈਨ ਦੇ ਵਿੱਚ ਜਿਵੇਂ ਰੈਡੀ ਕਰਾਏ ਹੋਏ ਆ। ਨੈਕਸਟ ਆਪਾਂ ਕਰਵਾਇਆ ਬੜਾ ਸੋਹਣਾ ਗ੍ਰੀਨ, ਬੜਾ ਪਿਆਰਾ ਜਿਹਾ ਗ੍ਰੀਨ ਕਲਰ ਹੈ, ਅੰਗੂਰੀ ਰੰਗ ਕਹਿ ਸਕਦੇ ਆ ਇਹਨੂੰ ਆਪਾਂ, ਅੰਗੂਰੀ ਰੰਗ, ਅੰਗੂਰ ਵਾਲਾ ਗ੍ਰੀਨ ਹੁੰਦਾ ਜਿਹੜਾ। ਪਿਓਰ ਕਰੇਪ ਤੇ ਸੂਟ ਬਣਿਆ, ਬੜਾ ਪਿਆਰਾ ਵਰਕ ਇਹਦੇ ਤੇ ਵੀ ਪਿੱਟਾ ਵਰਕ ਹੋਇਆ, ਹੈਵੀ ਵਰਕ ਘੇਰੇ ਤੇ, ਬਹੁਤ ਸੋਹਣਾ। ਇਹਨਾਂ ਨੂੰ ਆਪਾਂ ਹਲਕਾ ਫੁਲਕਾ ਏ ਲਾਈਨ ਵੀ ਬਣਾ ਸਕਦੇ ਹਾਂ ਜੀ ਸੂਟਾਂ ਨੂੰ, ਬਹੁਤ ਪਿਆਰੇ ਬਣਦੇ ਆ ਇਹ। ਬਾਕੀ ਬਾਟਮ ਤੁਸੀਂ ਜਿਹੜੀ ਮਰਜ਼ੀ ਇਹਦੇ ਨਾਲ ਬਣਾ ਸਕਦੇ ਹੋ। ਇਹ ਬਾਟਮ ਆ ਜਾਣਾ ਬਾਜੂ ਤੇ, ਸਲੀਵਸ ਤੇ ਆ ਜਾਣਾ। ਇਹ ਆ ਗਈ ਆਪਣੀ ਪੂਰੀ ਸ਼ਰਟ ਤੇ ਨਾਲ ਹੈਗਾ ਦੁਪੱਟਾ ਔਰਗੈਂਜ਼ਾ ਚ। ਦੁਪੱਟੇ ਦੇ ਫੋਰ ਸਾਈਡ ਵੀ ਵਰਕ ਹੈ, ਫੋਰ ਸਾਈਡ ਵਰਕ ਦੁਪੱਟੇ ਤੇ। ਕਿੰਨਾ ਪਿਆਰਾ ਵਰਕ ਹੈ, ਕਾਰਨਰਸ ਤੇ ਵੀ ਵਰਕ ਹੈ, ਸਾਰੇ ਵਿੱਚ ਬੂਟੀ। ਬੜਾ ਪਿਆਰਾ ਸੂਟ ਰੈਡੀ ਹੋਇਆ ਇਹ। 5000 ਪ੍ਰਾਈਸ ਹੈ ਜੀ, 5000 ਪ੍ਰਾਈਸ ਦੇ ਨਾਲ ਆਪਣਾ ਇਹ ਵਾਲਾ ਸੂਟ। ਪਿੱਟਾ ਵਰਕ ਦੇ ਵਿੱਚ ਹੀ ਮੈਂ ਤੁਹਾਨੂੰ ਬਲੈਕ ਦਿਖਾਉਣਾ। ਇਹ ਦੇਖੋ, ਇਹ ਵੀ ਪਿਓਰ ਕਰੇਪ ਤੇ ਬਣਿਆ ਬਲੈਕ ਸੂਟ, ਕਿਉਂਕਿ ਹਮੇਸ਼ਾ ਟ੍ਰੈਂਡ ਦੇ ਵਿੱਚ ਰਹਿੰਦਾ ਜੀ, ਬਲੈਕ ਦੀ ਤਾਂ ਡਿਮਾਂਡ ਆਉਂਦੀ ਹੋਏ ਤਾਂ ਬਲੈਕ ਸੂਟ ਤਾਂ ਰੈਡੀ ਕਰਵਾ ਕੇ ਰੱਖਦੇ ਹੀ ਆ। ਇਹ ਦੇਖੋ, ਬੜੇ ਪਿਆਰਾ ਬਲੈਕ ਸੂਟ ਬਣਿਆ, ਘੇਰਾ ਦੇਖੋ ਕਿੰਨਾ ਸੋਹਣਾ ਹੈਵੀ ਹੈ।
ਜਿਹੜੇ ਸੂਟ ਦਾ ਆਪਾਂ ਘੇਰਾ ਬਣਾਉਂਦੇ ਆ, ਉਹਦੀ ਅਸੀਂ ਨੈਕ ਨਹੀਂ ਬਣਾਉਂਦੇ ਹੈਗੇ, ਕਿਉਂਕਿ ਫਿਰ ਔਖਾ ਹੋ ਜਾਂਦਾ ਜੀ, ਲੈਂਥ ਦਾ ਇਸ਼ੂ ਹੋ ਜਾਂਦਾ। ਬੜਾ ਪਿਆਰਾ ਇਹ ਵਰਕ ਹੋਇਆ। ਇਹ ਤਾਂ ਆ ਗਿਆ ਇਹਦੇ ਸੂਟ ਤੇ, ਤੇ ਇਹ ਬਾਜੂ ਆ ਗਈ ਜੀ, ਸਲੀਵਸ ਤੇ ਆ ਜਾਣਾ ਵਰਕ। ਬਹੁਤ ਸੋਹਣੀਆਂ ਸਲੀਵਸ ਬਣੀਆਂ। ਇਹ ਪਿਓਰ ਕਰੇਪ ਤੇ ਬਣਿਆ ਜੀ, ਬਲੈਕ ਕਲਰ ਦੇ ਵਿੱਚ। ਤੇ ਇਸ ਦੇ ਨਾਲ ਵੀ ਦੁਪੱਟਾ ਆਪਾਂ ਬੜਾ ਪਿਆਰਾ ਦੁਪੱਟਾ ਰੈਡੀ ਹੋਇਆ ਵਾ। ਦੁਪੱਟੇ ਦੇ ਫੋਰ ਸਾਈਡ ਸੇਮ ਵੇਲ ਜਿਹੜੀ ਬਾਜੂ ਤੇ ਵੀ ਹੈਗੀ ਹੈ ਤੇ ਵਿੱਚ ਬੂਟੀ ਹੈ ਜੀ, ਸੇਮ ਵੇਲ ਬਣੀ ਹੈ। ਪੂਰੇ 2.5-2.5 ਮੀਟਰ ਦੇ ਦੁਪੱਟੇ ਹੋਣਗੇ। ਇਹ ਵਾਲੇ ਡਿਜ਼ਾਈਨ ਤੁਸੀਂ ਜਿਹੜੇ ਮਰਜ਼ੀ ਕਿਸੇ ਵੀ ਕਲਰ ਤੇ ਕਰਵਾ ਸਕਦੇ ਹੋ, ਕਿਉਂਕਿ ਮੇਰੇ ਆਪਣੇ ਰੈਡੀ ਕਰਾਏ ਹੋਏ ਆ, ਜਿਹੜੇ ਮਰਜ਼ੀ ਤੇ ਤੁਸੀਂ ਰੈਡੀ ਕਰਵਾ ਸਕਦੇ ਹੋ ਜੀ ਇਹ ਵਾਲੇ ਸੂਟ। ਪ੍ਰਾਈਸ ਹੈਗਾ 5000। ਇਹ ਤਿੰਨ ਸੂਟ ਦਿਖਾਏ ਆ 5000 ਦੀ ਰੇਂਜ ਦੇ ਵਿੱਚ। ਤੇ ਇੱਕ ਆਪਾਂ ਹੁਣ ਇੱਕ ਬ੍ਰਾਈਡਲ ਸੂਟ ਰੈਡੀ ਕੀਤਾ ਜੀ, ਇਹ ਆਨੰਦ ਕਾਰਜਾਂ ਲਈ, ਜਿਵੇਂ ਹਰੇਕ ਨੂੰ ਹੈਵੀ ਸੂਟ ਜਾਂ ਤੁਸੀਂ ਆਪਣੇ ਘਰ ਦੇ ਫੰਕਸ਼ਨ ਦੇ ਲਈ ਸੂਟ ਵੀਅਰ ਕਰਨਾ, ਤਾਂ ਆਪਾਂ ਬੜਾ ਪਿਆਰਾ ਇਹ ਸੂਟ ਪਿਓਰ ਕਰੇਪ ਤੇ ਹੀ ਰੈਡੀ ਕੀਤਾ। ਮਜੰਟਾ ਕਲਰ ਦੇ ਵਿੱਚ ਹੈ ਜੀ, ਇਹ ਮਜੰਟਾ ਕਲਰ ਤੇ। ਇਹ ਦੇਖੋ ਕਿੰਨਾ ਪਿਆਰਾ, ਸਾਰਾ ਇਹ ਹੈਂਡ ਵਰਕ ਤੇ ਆਪਾਂ ਰੈਡੀ ਕੀਤਾ ਹੈਵੀ। ਸਾਰੀ ਇਹਦੀ ਡਿਟੇਲਿੰਗ ਤੁਸੀਂ ਚੈੱਕ ਕਰ ਸਕਦੇ ਹੋ, ਬਹੁਤ ਪਿਆਰੀ ਹੈ। ਬੂਟੀ ਦੇਖੋ, ਸਾਰਾ ਹੈਂਡ ਵਰਕ ਦੇ ਵਿੱਚ ਸੂਟ ਬਣਿਆ। ਆਪਣੇ ਘਰ ਦੇ ਵਿਆਹ ਲਈ, ਜਿਨ੍ਹਾਂ ਨੇ ਆਨੰਦ ਕਾਰਜਾਂ ਲਈ ਸੂਟ ਲੈਣਾ ਕੁੜੀਆਂ ਨੇ, ਤੁਸੀਂ ਇਹ ਵਾਲਾ ਸੂਟ ਲੈ ਸਕਦੇ ਹੋ। ਦੇਖੋ ਕਿੰਨਾ ਪਿਆਰਾ ਇਹ ਸਾਰਾ ਵਰਕ ਕੀਤਾ ਹੋਇਆ ਨਾਲ ਪਰਲ ਵਰਕ, ਇਹ ਦੇਖੋ ਬਹੁਤ ਪਿਆਰਾ ਬਣਿਆ। ਤੇ ਇਹ ਆ ਗਈਆਂ ਇਹਦੀਆਂ ਸਲੀਵਸ, ਇਹ ਬਾਜੂ ਆ ਗਈ, ਸਲੀਵਸ ਤੇ ਆ ਗਿਆ ਵਰਕ। ਇਹ ਦੇਖੋ ਕਿੰਨਾ ਪਿਆਰਾ ਸੂਟ ਬਣਿਆ ਇਹ, ਬਹੁਤ ਸੋਹਣੀ ਲੁੱਕ ਹੈ ਜੀ ਇਹਦੀ। ਇਹ ਮਜੰਟਾ ਕਲਰ ਤੇ ਬਣਾਇਆ ਆਪਾਂ ਤੇ ਇਸ ਦੇ ਨਾਲ ਪਿਓਰ ਔਰਗੈਂਜ਼ਾ ਦਾ ਦੁਪੱਟਾ। ਦੁਪੱਟਾ ਦੇਖੋ ਕਿੰਨਾ ਹੈਵੀ ਹੈ, ਫੋਰ ਸਾਈਡ ਸੇਮ ਵਰਕ ਹੈ ਜੀ ਇਹ, ਫੋਰ ਸਾਈਡ ਜਿੰਨਾ ਘੇਰਾ ਬਣਿਆ ਹੋਇਆ, ਬਹੁਤ ਬਰੀਕੀ ਦੇ ਨਾਲ ਇਹ ਵਰਕ ਹੋਇਆ। ਦੇਖੋ ਪੁੱਠੇ ਪਾਸੇ ਤੋਂ ਤੁਸੀਂ ਦੇਖ ਸਕਦੇ ਹੋ, ਸਾਰਾ ਹੈਂਡ ਵਰਕ ਦੇ ਵਿੱਚ ਹੋਇਆ ਹੋਇਆ ਸਾਰਾ, ਕੋਈ ਮਸ਼ੀਨੀ ਟਾਂਕਾ ਨਹੀਂ ਹੈਗਾ, ਸਾਰਾ ਹੈਂਡ ਵਰਕ ਦੇ ਵਿੱਚ। ਦੇਖੋ ਕਿੰਨਾ ਪਿਆਰਾ ਇਹ ਦੁਪੱਟਾ, ਬਹੁਤ ਪਿਆਰਾ ਇਹ ਬਣਿਆ ਹੋਇਆ, ਬਹੁਤ ਸੋਹਣੀ ਲੁੱਕ ਹੈ ਜੀ। Four side same heavy work, ਵਿੱਚ ਸੇਮ ਬੂਟੀ ਜਿਹੜੀ ਸ਼ਰਟ ਦੇ ਵਿੱਚ ਬੂਟੀ ਹੈ। ਪੂਰਾ 2.5 ਮੀਟਰ ਦਾ ਦੁਪੱਟਾ ਤੇ ਜਦੋਂ ਸਿਰ ਤੇ ਲੈਣਾ ਹੈ ਦੁਪੱਟਾ ਫਿਸਲਦਾ ਨਹੀਂ ਹੈਗਾ, ਕਿਉਂਕਿ ਹੈਵੀ weight ਆ ਜਾਂਦਾ ਜੀ ਇਹਨਾਂ ਦਾ। ਬਹੁਤ ਸੋਹਣਾ ਸੂਟ ਬਣਿਆ। 14,000 ਪ੍ਰਾਈਸ ਹੈ ਜੀ ਇਹ ਵਾਲੇ ਸੂਟ ਦਾ, 14,000 ਪ੍ਰਾਈਸ ਦੇ ਨਾਲ, 14,000 ਪ੍ਰਾਈਸ ਦੇ ਨਾਲ ਆਪਣਾ ਇਹ ਵਾਲਾ ਸੂਟ।
ਇਹ ਸਾਰਾ ਆਪਾਂ ਬਹੁਤ ਸੋਹਣਾ ਬ੍ਰਾਈਡਲ ਸੂਟ ਰੈਡੀ ਕੀਤਾ। ਇਹ ਕਿਸੇ ਹੋਰ ਕਲਰ ਤੇ ਵੀ ਤੁਸੀਂ ਜਿਹੜੇ ਮਰਜ਼ੀ ਕਲਰ ਤੇ ਰੈਡੀ ਕਰਾਉਣਾ, ਡਿਜ਼ਾਈਨ ਤੁਹਾਨੂੰ ਪਸੰਦ ਹੈ, ਕਿਸੇ ਵੀ ਕਲਰ ਤੇ ਤੁਸੀਂ ਰੈਡੀ ਕਰਵਾ ਸਕਦੇ ਹੋ ਜੀ। ਆਪਾਂ ਰਾਣੀ ਕਲਰ ਤੇ ਕਰਵਾਇਆ, ਇਹ ਵੀ ਤੁਸੀਂ ਲੈਣਾ, 14,000 ਪ੍ਰਾਈਸ ਹੈ ਜੀ, ਸੇਮ ਲੈ ਸਕਦੇ ਹੋ। ਬਾਕੀ ਆਪਣੇ ਅਕੋਰਡਿੰਗ ਕੁਝ ਵੀ ਇਹਦੇ 'ਚ ਚੇਂਜਿਸ ਕਰਨੇ ਆ, ਬਾਟਮ ਤੇ ਵਰਕ ਕਰਾਉਣਾ, ਕੁਝ ਵੀ ਜੋ ਵੀ ਐਡ ਆਨ ਕਰਨਾ, ਉਹ ਆਪਾਂ ਕਰ ਸਕਦੇ ਹਾਂ ਜੀ ਇਹਦੇ ਵਿੱਚ। ਹਾਂਜੀ, ਅੱਜ ਦੇ ਸੂਟਾਂ ਦੇ ਵਿੱਚੋਂ ਜਿਹੜਾ ਵੀ ਸੂਟ ਤੁਹਾਨੂੰ ਵਧੀਆ ਲੱਗਦਾ, ਉਹਦਾ ਸਕਰੀਨਸ਼ਾਟ ਭੇਜ ਕੇ ਤੁਸੀਂ ਆਪਣੇ ਸੂਟ ਦੀ ਬੁਕਿੰਗ ਕਰ ਸਕਦੇ ਹੋ। ਤੇ ਬੁਕਿੰਗ ਲਈ ਨੰਬਰ ਹੈ ਜੀ ਮੇਰਾ 8146580803, 8146580803। ਲਾਈਕ ਜ਼ਰੂਰ ਕਰਿਆ ਕਰੋ ਤੇ ਪਲੀਜ਼ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਕਲੈਕਸ਼ਨ ਕਿਵੇਂ ਲੱਗੀ। ਵੀਡੀਓ ਦੇਖਣ ਲਈ thank you, thank you very much.